ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਅੱਜ ਭਵਾਨੀਗੜ੍ਹ ਦੇ ਅਗਰਵਾਲ ਸਭਾ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਈ ਗਈ। ਇਸ ਮੌਕੇ ਤੇ ਮੁੱਖ ਮਹਿਮਾਨ ਐਫਸੀਆਈ ਦੇ ਡਾਇਰੈਕਟਰ ਜੀਵਨ ਗਰਗ ਜੀ ਪਹੁੰਚੇ ਹੋਏ ਸਨ। ਤਸਵੀਰਾਂ ਵੀ ਦੇਖ ਸਕਦੇ ਹੋ, ਆਰਤੀ ਕੀਤੀ ਜਾ ਰਹੀ ਹਨ ਅਤੇ ਇਸ ਮੌਕੇ ਤੇ ਪਹੁੰਚੇ ਹੋਏ ਮਹਿਮਾਨਾਂ ਦਾ ਇੱਥੇ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਰਜਿੰਦਰ ਸਿੰਗਲਾ ਜੀ ਅਤੇ ਮਹਿਲਾ ਅਗਰਵਾਲ ਸਭਾ ਦੇ ਪ੍ਰਧਾਨ ਰੇਣੂ ਸਿੰਗਲਾ ਜੀ ਅਤੇ ਰੂਪਚੰਦ ਗੋਇਲ, ਜੀਵਨ ਗਰਗ ਐਫਸੀਆਈ ਡਾਇਰੈਕਟਰ ਬੀਜੇਪੀ ਪੰਜਾਬ, ਰੋਵਿਸ਼ ਗੋਇਲ ਜੀ ਅਤੇ ਇਸ ਮੌਕੇ ਤੇ ਹੋਰ ਵੀ ਆਗੂ ਸਾਹਿਬਾਨ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਇਸ ਮੌਕੇ ਤੇ ਸ਼ਾਮ ਸਚਦੇਵਾ ਜੀ, ਗਜਿੰਦਰ ਰਾਜਪੂਤ ਜੀ ਅਤੇ ਇਸ ਮੌਕੇ ਤੇ ਹੋਰ ਵੀ ਆਗੂ ਸਾਹਿਬਾਨ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਤੇ ਆਰਤੀ ਕੀਤੀਆਂ ਜਾ ਰਹੀਆਂ ਹਨ। ਨਰਿੰਦਰ ਰਤਨ ਜੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਕਿਰਪਾ ਕਰੋ ਵਰਤਾਰਿਓ। ਜੈ ਤੁਝਕੋ ਅਰਪਨ, ਤੇਰਾ ਤੁਝਕੋ ਸਮਰਪਨ, ਆਗੇ ਮੇਰਾ। ਹਰਿ ਓਮ ਜੈ ਜਗਦੀਸ਼, ਹਰਿ ਓਮ ਜੈ ਜਗਦੀਸ਼।
ਇੱਕ ਵਾਰ ਸਾਰੇ ਸਹਿਮਤ ਹੈ ਇਸ ਗੱਲ ਨਾਲ? ਸਾਰੇ ਆਪਣੇ ਹੱਥ ਖੜੇ ਕਰਕੇ ਇੱਕ ਵਾਰ ਅੱਗੇ ਪਰਸਿਊ ਕਰਾਂਗੇ। ਹਾਂਜੀ, ਸਾਰੇ ਸਹਿਮਤ ਹੋ ਵੀ ਬਣਾ ਲਈਏ ਇਸ ਤਰ੍ਹਾਂ ਅਗਰਵਾਲ ਸਭਾ ਅਲੱਗ ਤੋਂ? ਚਲੋ, ਇੱਥੇ ਅਨਾਉਂਸ ਕਰ ਲਾਂਗੇ ਤਾਂ ਸਮਾਜ ਦਾ ਸਾਂਝਾ ਕੰਮ ਹੈ, ਤੁਹਾਡਾ ਜਾਂ ਮੇਰਾ ਨਹੀਂ। ਔਰ ਜਿਸ ਦਿਨ ਆਪਾਂ ਨੇ ਕਰਤਾ ਤਾਂ ਹਰ 2 ਸਾਲ ਬਾਅਦ ਉਸ ਤਰ੍ਹਾਂ ਚੇਂਜ ਕਰਦੇ ਰਹਾਂਗੇ। ਇੱਕ ਵਾਰ ਸੁਨੇਹਾ ਲਾ ਕੇ ਉਰੇ ਇਕੱਠ ਕਰ ਲਓ, ਜਿਸ ਦਿਨ ਵੀ ਕਹੋਗੇ ਆਪਾਂ ਉਹਦੀ ਅਲੱਗ ਚੋਣ ਕਰ ਲਾਂਗੇ। ਬਹੁਤ ਬਹੁਤ ਧੰਨਵਾਦ।
ਉਹਨੂੰ ਰਿਪੋਰਟ ਦੇਣਾ, ਕੇਂਦਰ ਦਫ਼ਤਰ ਭੇਜਣਾ ਔਰ ਸਾਰਿਆਂ ਨਾਲ ਭਾਰਤੀ ਜਨਤਾ ਪਾਰਟੀ ਦਾ ਕੰਮ ਨਿਚਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਕਰਨਾ।
ਪਾ ਲਓ, ਆਪਦੇ ਵੀ ਪਾ ਲਓ ਇੱਕ।
ਕੀ ਨਾਮ ਹੈ ਜੀ?
ਜੀਵਨ
ਹਾਂ ਜੀਵਨ ਜੀ, ਕੀ ਪ੍ਰੋਗਰਾਮ ਕੀਤਾ ਗਿਆ?
ਅੱਜ ਮਹਾਰਾਜਾ ਅਗਰਸੈਨ ਜੀ ਦੀ ਜਿਹੜੀ ਜਯੰਤੀ ਹੈ 5149ਵੀਂ, ਅੱਜ ਸਰਕਾਰੀ ਤੌਰ ਤੇ ਵੀ ਸਾਰੇ ਛੁੱਟੀ ਰਹੀ ਹੈ। ਪੂਰੇ ਆਲ ਵਰਲਡ ਦੇ ਵਿੱਚ ਮਹਾਰਾਜਾ ਅਗਰਸੈਨ ਜੀ ਦੀ ਜਿਹੜੀ ਜਯੰਤੀ ਹੈ, ਉਹ ਬੜੀ ਧੂਮਧਾਮ ਦੇ ਨਾਲ ਸਾਰੇ ਹੀ ਜਿਹੜੇ ਅਗਰਵਾਲ ਪਰਿਵਾਰ ਨੇ, ਉਹਨਾਂ ਵੱਲੋਂ ਇਕੱਠੇ ਹੋ ਕੇ ਇੱਥੇ ਮਨਾਈ ਗਈ ਹੈ। ਔਰ ਭਵਾਨੀਗੜ੍ਹ ਦੇ ਵਿੱਚ ਖਾਸ ਕਰ ਮਹਿਲਾ ਅਗਰਵਾਲ ਸਭਾ, ਜਿਹਦੀ ਪ੍ਰਧਾਨ ਸਾਡੀ ਰੇਨੂ ਸਿੰਗਲਾ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਪਿਛਲੇ ਲਗਾਤਾਰ 10-12 ਸਾਲਾਂ ਤੋਂ ਇਹ ਜਿਹੜੀ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਮਨਾਉਂਦੇ ਹਾਂ ਔਰ ਇਹ ਅਗਰਵਾਲ ਭਵਨ ਭਵਾਨੀਗੜ੍ਹ ਦੇ ਵਿਖੇ ਹੀ ਮਨਾਈ ਜਾਂਦੀ ਹੈ। ਔਰ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਗਰਵਾਲ ਪਰਿਵਾਰ ਨੇ ਇੱਥੇ ਇਕੱਤਰਿਤ ਹੋਏ ਨੇ ਔਰ ਉਹਨਾਂ ਨੇ ਸਾਰਿਆਂ ਨੇ ਇੱਥੇ ਮਹਾਰਾਜਾ ਅਗਰਸੈਨ ਜੀ ਦੀ ਜਿਹੜੀਆਂ ਸਾਨੂੰ ਆਈਡੀਓਲੋਜੀ ਹੈ ਜਾਂ ਫਿਰ ਸਾਡਾ ਉਹਨਾਂ ਦੇ ਵਿਚਾਰ ਨੇ, ਉਹਨਾਂ ਦੀ ਸਾਰੀ ਚਰਚਾ ਕੀਤੀ ਹੈ। ਔਰ ਇਹਦੇ ਨਾਲ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ, ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਸਾਡੀ ਜਨਰੇਸ਼ਨ ਹੈ, ਉਹਨਾਂ ਨੂੰ ਇਹ ਮਹਾਰਾਜਾ ਅਗਰਸੈਨ ਜਯੰਤੀ ਮਨਾਉਣ ਦਾ ਮੇਨ ਕਾਰਨ ਇਹੀ ਹੈ ਕਿ ਜਿਹੜੇ ਸਾਡੇ ਵਿਚਾਰ ਨੇ, ਉਹ ਸਾਡੀ ਅਗਲੀ ਜਨਰੇਸ਼ਨ ਤੱਕ ਪਹੁੰਚ ਜਾਣ, ਕਿਉਂਕਿ ਇਹਨਾਂ ਜਯੰਤੀਆਂ ਦੇ ਵਿੱਚ ਹੋਰ ਜਿੱਥੇ ਆਪਾਂ ਆਪਣੇ ਉਹਨਾਂ ਪੂਰਵਜਾਂ ਨੂੰ ਯਾਦ ਕਰਦੇ ਹਾਂ, ਨਾਲ ਦੇ ਨਾਲ ਜਿਹੜੇ ਉਹਨਾਂ ਦੇ ਵਿਚਾਰ ਨੇ, ਉਹ ਅਗਲੀ ਪੀੜ੍ਹੀ ਨੂੰ ਟ੍ਰਾਂਸਫਰ ਕਰਦੇ ਹਾਂ। ਜਦੋਂ ਉਹਨਾਂ ਚੀਜ਼ਾਂ 'ਤੇ ਚਰਚਾ ਹੁੰਦੀ ਹੈ, ਬੱਚੇ ਇੱਥੇ ਬੈਠ ਕੇ ਸੁਣਦੇ ਨੇ, ਤਾਂ ਉਹਨਾਂ ਦੇ ਵਿੱਚ ਜਿਹੜਾ ਅਗਲਾ ਬੀਜ ਹੈ, ਉਹ ਬੋਇਆ ਜਾਂਦਾ ਹੈ। ਤੇ ਇਸੇ ਤਰੀਕੇ ਦੇ ਨਾਲ ਪੂਰੇ ਵਰਲਡ ਦੇ ਵਿੱਚ ਅੱਜ ਅਗਰਵਾਲ ਪਰਿਵਾਰ ਮਹਾਰਾਜਾ ਅਗਰਸੈਨ ਜੀ ਦੀ 5149ਵੀਂ ਜਯੰਤੀ ਬੜੇ ਧੂਮਧਾਮ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਮਨਾ ਰਹੇ ਨੇ। ਜਿੱਥੇ ਮੈਂ ਭਵਾਨੀਗੜ੍ਹ ਦੇ ਸਾਰੇ ਅਗਰਵਾਲ ਪਰਿਵਾਰਾਂ ਨੂੰ ਇਸ ਦੀ ਵਧਾਈ ਦਿੰਦਾ, ਉੱਥੇ ਮੈਂ ਸਾਰੀ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਸਾਰੇ ਹੀ ਅਗਰਵਾਲ ਭਰਾਵਾਂ ਨੂੰ ਮਹਾਰਾਜਾ ਅਗਰਸੈਨ ਜੀ ਦੀ ਇਸ ਪਵਿੱਤਰ ਦਿਹਾੜੇ 'ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਇਹੀ ਆਸ਼ਾ ਕਰਦਾ ਕਿ ਮਹਾਰਾਜਾ ਅਗਰਸੈਨ ਜੀ ਸਾਰਿਆਂ 'ਤੇ ਬਹੁਤ ਵੱਡੀ ਕਿਰਪਾ ਬਣਾ ਕੇ ਰੱਖਣ। ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ?
ਰਜਿੰਦਰ ਕੁਮਾਰ ਸਿੰਗਲਾ ਜੀ।
ਸਿੰਗਲਾ ਜੀ, ਕੀ ਪ੍ਰੋਗਰਾਮ ਹੈ?
ਅੱਜ ਮਹਾਰਾਜਾ ਅਗਰਸੈਨ ਦੀ 5149ਵੀਂ ਜਯੰਤੀ ਬਹੁਤ ਧੂਮਧਾਮ ਨਾਲ ਭਵਾਨੀਗੜ੍ਹ ਅਗਰਵਾਲ ਭਵਨ ਦੇ ਵਿੱਚ ਮਨਾਈ ਜਾ ਰਹੀ ਹੈ। ਇਸ ਦਾ ਸਾਨੂੰ ਸਾਰੇ ਅਗਰਵਾਲ ਭਰਾਵਾਂ ਨੂੰ ਬਹੁਤ ਹੀ ਖੁਸ਼ੀ ਹੈ।
ਕਿਵੇਂ ਦੇਖਦੇ ਹੋ, ਅੱਜ ਭਾਈਚਾਰਾ ਸਮੂਹ ਬਹੁਤ ਵਧੀਆ ਪਹੁੰਚਾ, ਬਹੁਤ ਹੀ ਇਕੱਠ ਸੀ।
ਅਗਰਵਾਲ ਭਾਈਚਾਰਾ, ਇਸ ਦੀ ਸਾਂਝ ਇਸ ਕਰਕੇ ਹੀ ਅਗਰਸੈਨ ਜਯੰਤੀ ਮਨਾਈ ਜਾਂਦੀ ਹੈ ਕਿ ਅਗਰਵਾਲ ਜਿਹੜੇ ਭਾਈ ਨੇ, ਉਹਨਾਂ ਦੀ ਸਾਂਝ ਬਣੀ ਰਹੇ ਔਰ ਦੁੱਖ ਸੁੱਖ ਆਉਂਦੀ ਰਹਿੰਦੇ ਨੇ ਔਰ ਜਿਹੜਾ ਸਮਾਜ ਦੇ ਵਿੱਚ ਸੰਦੇਸ਼ ਜਾਂਦਾ ਹੈ, ਅਗਲੀ ਪੀੜ੍ਹੀ ਹੈ ਜਿਹੜੀ, ਆਉਣ ਵਾਲਾ ਸਮਾਂ ਜਿਹੜਾ, ਬੱਚਿਆਂ ਨੂੰ ਵੀ ਪਤਾ ਲੱਗੇ ਵੀ ਜਿਹੜੇ ਸਾਡੇ ਮਹਾਂਪੁਰਖ ਤੇ ਜਿਹੜੇ ਮਹਾਰਾਜਾ ਅਗਰਸੈਨ ਜੀ ਦੇ ਕੌਣ ਸਨ। ਜੇ ਅਸੀਂ ਜਯੰਤੀ ਮਨਾਉਂਦੇ ਰਹਾਂਗੇ ਤਾਂ ਸਾਨੂੰ ਜਿਹੜੇ ਆਉਣ ਵਾਲੇ ਪੀੜ੍ਹੀ ਹੈ, ਬੱਚੇ ਨੇ, ਬਜ਼ੁਰਗ ਨੇ, ਉਹਨਾਂ ਨੂੰ ਸਾਰਿਆਂ ਨੂੰ ਸਿੱਖਿਆ ਮਿਲਦੀ ਰਹੇ ਵੀ ਸਾਡੇ ਉਹਨਾਂ ਦੇ ਪੁਰਖਾਂ ਦਾ ਅਸੀਂ ਉਹਨਾਂ ਦਾ ਧਿਆਨ ਕਰਕੇ ਸਾਰੇ ਸਮਾਜ ਦੀ ਸੇਧ ਹੈ ਜਿਹੜੀ, ਆਪਾਂ ਵਧੀਆ ਦਿਸ਼ਾ ਵੱਲ ਲੈ ਕੇ ਜਾਈਏ। ਮਹਾਰਾਜਾ ਅਗਰਸੈਨ ਕੀ ਜੈ।
ਰੇਨੂ ਸਿੰਗਲਾ ਜੀ।
ਅੱਜ ਕੀ ਪ੍ਰੋਗਰਾਮ ਹੈ ਜੀ?
ਅੱਜ ਅਸੀਂ ਮਹਿਲਾ ਅਗਰਵਾਲ ਸਭਾ ਵੱਲੋਂ ਅੱਜ ਮਹਾਰਾਜਾ ਅਗਰਸੈਨ ਜੀ ਦਾ ਜਯੰਤੀ ਮਨਾਉਂਦੇ ਹੁੰਦੇ ਹਾਂ ਇਸ ਸਾਲ। ਇਹ ਮਾਤਾ ਦੇ ਜੋ ਪਹਿਲਾ ਨਵਰਾਤਰਾ ਹੁੰਦਾ, ਉਦੋਂ ਸਟਾਰਟ ਹੁੰਦੀਆਂ ਨੇਗੀਆਂ। ਅੱਜ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਹੈ। ਇਹ ਜਯੰਤੀ 5149ਵੀਂ ਜਯੰਤੀ ਹੈ। ਅਸੀਂ ਆਏ ਸਾਲ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਸਾਰੇ ਅਗਰਵਾਲ ਭਾਈ ਭੈਣ, ਸਾਰੇ ਸ਼ਹਿਰ ਵੱਧ ਤੋਂ ਵੱਧ ਬਹੁਤ ਵਧੀਆ ਇਕੱਠ ਹੁੰਦਾ ਹੈ ਤੇ ਬਹੁਤ ਬਹੁਤ ਅਸੀਂ ਧੂਮਧਾਮ ਨਾਲ ਮਨਾਉਂਦੇ ਹਾਂ ਸਾਰੇ। ਅਸੀਂ ਹੁਣ 7 ਅਕਤੂਬਰ ਨੂੰ ਅਗਰੋਹਾ ਧਾਮ, ਜਿੱਥੇ ਬਹੁਤ ਭਾਰੀ ਮੇਲਾ ਲੱਗਦਾ ਹੈ, ਆਪਣਾ ਦਿੱਲੀ ਤੋਂ, ਕਲਕੱਤੇ ਤੋਂ, ਪੂਰੇ ਇੰਡੀਆ ਚੋਂ ਲੋਕ ਆਉਂਦੇ ਨੇਗੇ। ਉੱਥੇ ਜਾਤੀ ਪਾਤੀ ਦਾ ਕੋਈ ਉਹ ਨਹੀਂ ਗਾ, ਸਾਰੇ ਲੋਕ ਆਉਂਦੇ ਨੇ। ਬਹੁਤ ਵੱਡਾ ਮੇਲਾ ਲੱਗਦਾ ਹੈ, ਜਿਹਦੇ ਵਿੱਚ ਸਾਰੀ ਦੁਨੀਆ ਭਰ ਤੋਂ ਆਉਂਦੇ ਨੇ ਤੇ ਅਸੀਂ ਵੀ ਉਮੀਦ ਹੈ ਕਿ ਬੱਸ ਭਰ ਕੇ ਲੈ ਕੇ ਜਾਵਾਂਗੇ। ਬਾਕੀ ਜਿਵੇਂ ਭਗਵਾਨ ਜੀ ਦੀ ਮਰਜ਼ੀ ਹੋਊਗੀ। ਹੋ ਸਕਿਆ ਤਾਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪਾਂ ਇੱਥੇ ਆਏ ਸਾਲ ਵਧੀਆ ਤੋਂ ਵਧੀਆ ਜਯੰਤੀ ਮਨਾਇਆ ਕਰੀਏ, ਵਧੀਆ ਵਧੀਆ ਆਪਣੇ ਅਗਰਸੈਨ ਮਹਾਰਾਜ ਜੀਆਂ ਦਾ ਸਨਮਾਨ, ਆਸ਼ੀਰਵਾਦ ਲਿਆ ਕਰੀਏ। ਤੇ ਅੱਜ ਸਾਰੇ ਆਪਣੇ ਭਵਾਨੀਗੜ੍ਹ ਨੂੰ ਇਹੀ ਬੇਨਤੀ ਹੈ, ਰਾਤ ਨੂੰ ਆਪਣੇ ਆਪਣੇ ਘਰਾਂ ਵਿੱਚ ਦੀਪਮਾਲਾ ਜ਼ਰੂਰ ਕਰਨੀ ਹੈ, ਤਾਂ ਕਿ ਆਪਾਂ ਅਗਰਸੈਨ ਮਹਾਰਾਜ ਜੀ ਦਾ ਤਿਉਹਾਰ ਹੈ ਜਿਹੜਾ, ਉਹ ਦੀਵਾਲੀ ਦੀ ਤਰ੍ਹਾਂ ਜਗਮਗਾ ਕੇ ਕਰਦੇ ਰਹੀਏ। ਇਸ ਕਰਕੇ ਸਾਰੇ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਿਲ ਦੇ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ।